ਤਾਂ ਕਿਸਾਨ ਆਗੂ।
ਹਾਂਜੀ ਵੀਰੋ, ਮੋਰਚਾ ਚੱਲ ਪਿਆ ਹੈ।
ਤਾਂ ਮੋਰਚਾ ਜਿਹੜਾ ਰਵਾਨਗੀ ਹੋ ਚੁੱਕੀ ਹੈ, ਕਿਸਾਨ ਜਿਹੜੇ ਨੇ
ਕਿਸਾਨ ਆਗੂ ਅਗਵਾਈ ਕਰ ਰਹੇ ਹਨ ਮੋਰਚੇ ਦੀ। ਮੋਰਚਾ ਚੱਲ ਪਿਆ ਹੈ, ਤੁਸੀਂ ਸਾਰੇ ਦੇਖ ਸਕਦੇ ਹੋ।
ਅੱਗੇ ਲਾ ਕੇ ਖੁਦ ਕਿਸਾਨ ਨੇ, ਕਾਕਾ ਸਿੰਘ ਕੋਟੜਾ ਨੇ।
ਕਾਕਾ ਸਿੰਘ ਜੀ ਕੋਟੜਾ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਮੋਰਚੇ ਦੀ ਅਗਵਾਈ ਕਰ ਰਹੇ ਆ। ਤੁਸੀਂ ਦੇਖ ਲਓ, ਨੌਜਵਾਨ ਸਾਥੀ ਸਾਰੇ, ਅਭਿਮਨਿਊ ਕੋਹਾੜ ਜੀ, ਉਹ ਵੀ ਆ ਗਏ ਆ, ਹਰਿਆਣੇ ਵਾਲੇ ਵੀ। ਪੰਜਾਬ ਹਰਿਆਣਾ ਦਾ ਏਕਤਾ ਜਿਹੜੀ ਬਣ ਚੁੱਕੀ ਹੈ, ਤੁਸੀਂ ਦੇਖ ਲਓ ਜੀ। ਐਲਾਨ ਹੋ ਚੁੱਕਿਆ, ਪਿੱਛੇ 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 ਕਿਸਾਨ ਆਗੂਆਂ ਦੀਆਂ ਗੱਡੀਆਂ ਚੱਲ ਰਹੀਆਂ, ਏਦੂੰ ਪਿੱਛੇ ਟਰੈਕਟਰ ਚੱਲ ਪਿਆ। ਦੇਖ ਲਓ, ਪਿੱਛੇ ਪਿੱਛੇ ਸਾਰਾ ਕਾਫਲਾ ਚੱਲ ਪਿਆ ਹੈ। ਬਹੁਤ ਹੀ ਵੱਡਾ ਕਾਫਲਾ, ਹਜ਼ਾਰਾਂ ਦੀ ਗਿਣਤੀ 'ਚ ਟਰੈਕਟਰ ਟਰਾਲੀਆਂ ਹੈ। 50 ਕਿੱਲੇ ਮੰਡੀ ਜਿਹੜੀ ਖਚਾ ਖਚ ਭਰੀ ਹੋਈ ਹੈ ਟਰੈਕਟਰ ਟਰਾਲੀਆਂ ਨਾਲ, ਜਿਹਦੇ ਵਿੱਚ ਜ਼ਿਆਦਾਤਰ ਨਿਰੋਲ ਕਿਸਾਨੀ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਇੱਥੋਂ ਕਾਫਲੇ ਤੁਰਨਗੇ। ਹੋਰ ਸਹਿਯੋਗੀ ਜਥੇਬੰਦੀਆਂ ਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਅਤੇ ਕਿਸਾਨ ਮਜ਼ਦੂਰ ਮੋਰਚਾ, ਦੋਵੇਂ ਫੋਰਮਾਂ ਦੇ ਅੱਡੋ ਅੱਡ ਅੱਡੋ ਅੱਡ ਲੋਕੇਸ਼ਨਾਂ ਤੋਂ ਚੱਲਣਗੇ ਸਾਰੇ। ਬਹੁਤ ਹੀ ਵੱਡੇ ਕਾਫਲੇ ਆ, ਬਹੁਤ ਹੀ ਵੱਡੇ ਕਾਫਲੇ ਤੁਸੀਂ ਦੇਖ ਸਕਦੇ ਹੋ। ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਕਿ ਹਰ ਇੱਕ ਪੰਜਾਬੀ ਦੇ ਕੋਲ, ਹਰ ਇੱਕ ਕਿਸਾਨ ਮਜ਼ਦੂਰ ਕੋਲੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇਹ ਵੀਡੀਓ ਪਹੁੰਚ ਸਕੇ। ਸਾਰੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਦੱਬ ਕੇ, ਇਸ ਪੇਜ ਨੂੰ ਲਾਈਕ ਕਰੋ। ਸਾਰੀਆਂ ਅਪਡੇਟਾਂ ਤੁਹਾਨੂੰ ਇਸ ਪੇਜ ਰਾਹੀਂ ਦੇਵਾਂਗੇ। ਤੁਸੀਂ ਦੇਖ ਸਕਦੇ ਹੋ, ਬੜੇ ਅਨੁਸ਼ਾਸਨ ਦੇ ਵਿੱਚ ਕਿਸਾਨ ਜਾ ਰਹੇ ਆ, ਬਹੁਤ ਅਨੁਸ਼ਾਸਨ ਦੇ ਵਿੱਚ। ਮੂਹਰੇ ਕਿਸਾਨ ਆਗੂ ਲੱਗੇ ਆ, ਮਗਰੇ ਕਿਸਾਨ ਜੈਕਾਰਿਆਂ ਦੀ ਗੂੰਜ ਦੇ ਵਿੱਚ। ਤੁਸੀਂ ਜੈਕਾਰੇ ਵੀ ਦੇਖ ਸਕਦੇ ਹੋ, ਕੇਸਰੀ ਨਿਸ਼ਾਨ ਵੀ ਝੂਲ ਰਹੇ ਆ, ਨਾਲ ਜਥੇਬੰਦੀਆਂ ਦੇ ਨਿਸ਼ਾਨ ਵੀ ਝੂਲ ਰਹੇ ਆ। ਨਿਰੋਲ ਕਿਸਾਨੀ, ਨਿਰੋਲ ਕਿਸਾਨੀ।
ਗੈਰ ਰਾਜਨੀਤਿਕ ਨਿਰੋਲ ਕਿਸਾਨ ਜਥੇਬੰਦੀਆਂ ਨੇ ਇੱਥੋਂ ਆਪਣੇ ਚਾਲੇ ਪਾ ਦਿੱਤੇ ਹਨ।
ਵੱਡੇ ਵੱਡੇ ਕਾਫਲੇ, ਸੈਂਕੜੇ ਕਿਲੋਮੀਟਰਾਂ ਦੀ ਜਿਹੜੀ ਆ ਉਹ ਲਾਈਨ ਲੱਗ ਜੂਗੀ ਜਦੋਂ ਇਹ ਤੁਰਨਗੇ। ਬਹੁਤ ਹੀ ਵੱਡਾ, ਬਹੁਤ ਹੀ ਵੱਡਾ।